ਇੱਕ ਲੱਖ ਦਸ ਇਹਦਾ।
ਹਾਂ, ਇੱਕ ਲੱਖ। ਹਾਂ, ਇਹਦਾ ਮੇਮਣੇ ਕਹਿੰਦੇ
ਕਾਨੂੰ ਕਾਲੇ ਸੱਪ ਨੂੰ ਛੇੜਦਾ?
ਹੈ।
ਦੇਸੀ ਬੱਕਰੀ ਐ, ਕੋਈ ਅੰਬਰਸਰੀ ਨਹੀਂ ਹੈਗੀ।
ਦੇਸੀ ਹੈ ਇਹ।
ਉਹ ਦੇਸੀ ਆ ਕਿ ਕੱਲੇ ਕੰਨਾਂ ਨੂੰ ਕੀ?
ਦੱਸ ਦਾ
ਅੱਖਾਂ ਵੀ ਲਾਲ।
ਓ ਓਏ ਨੱਕ ਨਕੌੜਾ ਦੇਖ ਲਿਆ,
ਨੱਕ ਦੇ ਨਕੌੜਾ ਦੇਖੋ। ਲੈ, ਕਮਾਲ ਦੀ ਗੱਲ ਹੈ।
ਕੱਦ ਨਹੀਂ ਕੋਈ ਹੋਰ ਨਹੀਂ, ਐਡਡੀਆਂ ਤਾਂ ਕੁੱਤੀਆਂ ਫਿਰਦੀਆਂ ਨੇ। ਇਹ ਤਾਂ ਦੇਣ ਵਾਲੀ ਗੱਲ ਨਹੀਂ ਤੇਰੀ,
ਦੇਣੀ ਨਹੀਂ ਇਹਨੇ।
ਦੇ ਵੇਚਣੀ ਐ ਮੈਂ ਉਰੇ, ਹੋਰ ਕੀ ਮਿੱਟੀ ਕੱਢਣਾ ਆ।
ਬੱਕਰੀ ਨਹੀਂ ਤਾਂ ਦੇਣੀ। ਤੂੰ ਤਾਂ ਮਿੱਟੀ ਕੱਢਣ ਰੋਜ਼ ਹੀ ਉਹਨਾਂ ਦੇ ਇੱਜੜ ਚਾਰਨ ਵਿਕਾਸ ਤੋਂ ਖੜ ਯਾਰ।
ਆ ਬੜਾ। ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ, ਉਹ ਨਹੀਂ, ਉਹ
ਓਏ ਹੱਥ ਨੂੰ ਹੱਥ ਮਿਲਿਆ, ਭਜਦਾ ਕਾਹਨੂੰ ਐ? ਖੜਾ ਭਜਦਾ ਕਾਹਨੂੰ ਐ? ਇੱਧਰ ਆ ਜਾ ਅੜੀ, ਉਹ ਆ ਲੈਂਦਾ। ਉਹ ਕਹਿੰਦਾ ਜੀ ਉਹ ਨਹੀਂ ਲੈਂਦਾ, ਮੈਂ ਲੈਣਾ। ਆ ਜਾ ਪਿਛਾ ਨੂੰ ਜਾ ਬਾਈ, ਪਿਛਾ ਨੂੰ ਖੁੱਲਾ ਕਰ ਲੈ ਖਾੜਾ, ਖੁੱਲਾ ਖੁੱਲਾ।
ਕਿੱਧਰ ਵਾ ਗਿਆ ਲਵਲੀ?
ਹੋਰ ਜਾ ਬਾਬਾ ਕਹਿ ਲੂ, ਦੂਰ ਤੱਕ ਗੋਲ ਘੇਰਾ ਬਣਾ ਲਓ ਮਦਾਰੀ ਜੋ
ਵੀਡੀਓ ਬਣਾਈ ਇਧਰ।
ਉਧਰ ਹੋ ਜਾਣਾ ਰਾਜੂ, ਹੋਰ ਉਧਰ ਨੂੰ ਹੋ ਜਾਵਾਂ ਖੁੱਲੇ ਥਾਂ 'ਚ।
ਹੈ।
ਕੋਈ ਨਾ ਕੋਈ ਨਾ,
ਖੁੱਲੇ ਹੀ ਹੈ।
ਚੱਲ
ਖੁੱਲੀ ਆ, ਖੁੱਲੀ ਆ। ਠੀਕ ਹੈ, ਠੀਕ ਹੈ।
ਹਾਂ, ਕਿੱਧਰ ਗਿਆ ਮੁੰਡਾ ਜਾ? ਕੌਣ ਹੈ?
ਉਹ ਤਾਂ ਉੱਧਰ ਗੱਲਾਂ ਕਰਦੇ।
ਉਧਰ ਦਾ ਕਰਦਾ।
ਹੁਣ ਲੈਣੀ ਆ ਤੁਸੀਂ ਵੇਚਣੀ ਆੜੀ ਨਹੀਂ?
ਹਾਂ, ਲੈਣੀ ਹੈ।
ਜੇ ਤਾਂ ਦੇਖ ਵੇਚਣੀ ਆ, ਘਰ ਦੀ ਗੱਲ ਹੈ, ਤਾਂ ਤਾਂ ਮੁੱਲ ਕੱਢੀ।
ਨਾ ਵੇਚ ਵੇਚਣੀ ਹੈ ਜੀ।
ਤੇਰੀ ਘਰ ਦੀ ਬੱਕਰੀ ਆ, ਇੱਜੜ ਚ ਫੜੀ ਐ ਤੇ ਨਹੀਂ ਵੇਚਣੀ ਫਿਰ ਤਾਂ ਜ਼ਿਕਰ ਹੀ ਖਤਮ ਹੈ।
ਹਾਂਜੀ,
ਕਿਉਂ ਜੀ? ਉਹ ਪਹਿਲਾਂ ਨਾਲ ਤਾਂ ਭੱਜ ਗਿਆ, ਕਹਿੰਦਾ ਮੈਂ ਤਾਂ ਲੈਂਦਾ ਨਹੀਂ।
ਠੀਕ ਹੈ ਜੀ।
ਉਹਨੂੰ ਤਾਂ ਕਿਹਾ ਸੀ ਮੈਂ ਵੀ ਜੇ ਜੱਚਦੀ ਕਹਿੰਦਾ ਨਾ ਮੇਰੇ ਲੋਟ ਨਹੀਂ ਆਉਣੀ, ਮਹਿੰਗੀ ਬੋਲਦਾ। ਉਹਦਾ ਤਾਂ ਮੁੱਲ ਮੰਨਣਾ ਇਹ ਡਰਾ ਮੈਨੂੰ ਤਾਂ ਐਵੇਂ ਨਹੀਂ ਪਤਾ ਵੀ ਕੀ ਪੜਦੇ ਨਾ ਮੰਗਿਆ ਕੀ ਨਾ।
ਉਹ ਫਿਰ ਆਪਾਂ ਤਾਂ ਐ ਆਪਾਂ ਤਾਂ ਐ ਨਹੀਂ ਬੋਲੇ, ਮੈਂ ਅਗਲਾ ਸੌਦਾ ਕਰਦੇ ਫਿਰ ਵਿੱਚ ਬੋਲਣਾ ਨਹੀਂ।
ਅੱਛਾ, ਤੈਨੂੰ ਪਤਾ ਤਿਉ ਮੈਨੂੰ ਤਾਂ ਤਿੰਨ ਵਾਰੀ ਠਾਲ ਲਏ ਭਣੋਈਏ, ਗੱਲ ਦਾ ਪਤਾ ਕੋਈ ਲੱਗਿਆ ਨਹੀਂ। ਕਹਿੰਦੇ ਚੋਰ ਲੰਘ ਗਿਆ, ਕਹਿੰਦੀ ਨਹੀਂ ਮਾਂ ਮੈਂ ਤਾਂ ਦੇਖਿਆ ਤਾਂ ਹੈ ਨਹੀਂ, ਲੰਘ ਜ਼ਰੂਰ ਗਿਆ। ਕਹਿੰਦੀ ਸੁੱਤੀ ਕਿੱਥੇ ਤੀ? ਪਈ ਕਹਿੰਦੀ ਕੋਠੇ ਤੇ। ਮੈਂ ਤਾਂ ਕੋਠੇ ਤੇ ਸੁੱਤਾ ਰਹਿ ਗਿਆ ਮਿੱਤਰਾ, ਪਤਾ ਹੈ ਨਹੀਂ ਵੀ ਕੁੱਤਾ ਕਿਹੜੇ ਵੇਲੇ ਭੌਂਕ ਗਿਆ। ਲੈ ਹਾਂ ਦੱਸ ਕੀ ਮੰਗਦਾ?
ਮੈਂ ਤਾਂ ਇੱਕ ਦਸ ਮੰਗਦਾ।
ਇੱਕ ਲੱਖ ਦਸ ਇਹਦਾ।
ਹਾਂ, ਇੱਕ ਲੱਖ। ਹਾਂ, ਇਹਦਾ ਮੇਮਣੇ ਕਹਿੰਦੇ
ਕਾਨੂੰ ਕਾਲੇ ਸੱਪ ਨੂੰ ਛੇੜਦਾ?
ਹੈ।
ਕੱਲੀ ਦਾ। ਹਾਂ, ਕੱਲੀ ਦਾ।
ਉਸ ਨੇ ਤਾਂ ਪਤਾ ਤਾਂ ਗਾਹਾਂ ਤਿਆਰ ਕਰਨੀ ਹੈ ਬਰੀਡ।
ਚੈੱਕ ਕਰ ਲਓ, ਪਾਸ ਕਰ ਲਓ, ਕੋਈ ਕੰਨ ਦੀ ਕਮੀ ਦੱਸ ਦਿਓ, ਕੋਈ ਥਣਾਂ ਚ ਨੁਕਸ ਦੱਸ ਦਿਓ ਕਿਸੇ ਪਾਸੇ।
ਫੜੀ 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 ਮੁੰਡੇ ਮੁੰਡਾ ਭੱਜੇਗੀ ਬੱਕਰੀ ਦਾ ਤੇਰੀ।
ਕਰਦੀ ਹੈ ਦੇਖੋ।
ਹੈਂ, ਇਹ ਬਾਲਾ ਉੱਚਾ ਛੇੜ ਲਿਆ ਤੈਂ।
ਕੁਛ ਨਹੀਂ ਕੁਛ ਨਹੀਂ, ਜਿਵੇਂ ਆਪਾਂ ਨੂੰ ਲੋਟ ਲੱਗੂ ਕਰ ਲਾਂਗੇ ਕਿਹੜਾ ਜੋ ਤਾਂ ਉਹਨੂੰ।
ਹੈਂ, ਕਾਨੂੰ ਕੇਸ ਬਾਲਾ ਲੰਬਾ ਹੈ।
ਹਾਂ ਜੀ।
ਉਹ ਤੇਰੀ ਮਰਜ਼ੀ ਹੈ ਭਰਾਵਾ, ਮੈਨੂੰ ਤਾਂ ਕੀ ਹੈ, ਮੈਂ ਤਾਂ ਬਿੰਦ ਭਕਾਈ ਕੁੱਟ ਕੇ ਪਿੱਛੇ ਹਟ ਜੂੰਗਾ।
ਲੈ, ਪਹਿਲਾਂ ਪਾਸ ਕਰ ਲਓ।
ਮੈਂ ਤਾਂ ਲੈਣੀ ਨਹੀਂ। ਪਾਸ ਨੂੰ ਤਾਂ ਰੋਜ਼ੇ ਪਾਸ ਕਰਦੇ ਆ, ਸਾਡੀ ਤਾਂ ਅੱਖਾਂ ਵੀ ਦੀ ਹੋ ਗਈ ਜਿਹੜੀ ਪਾਸ ਹੋ ਗਈ, ਜਿਹੜੀ ਫੇਲ ਹੈ ਫੇਲ ਕਰ ਦਾਂਗੇ।
ਹੂੰ।
ਕਿਉਂ ਵੀ ਤੈਨੂੰ ਗੱਗੂ ਤੋਰ ਕੇ ਦਿਖਾ ਲੈ ਗੇੜਾ ਕਢਾ ਕੇ
ਲਓ ਜੀ।
ਵੀ ਪੈਰ ਪੂਰ ਕਿਵੇਂ ਧਰਦੀ ਹੈ, ਕਿਵੇਂ ਤੁਰਦੀ ਹੈ।
ਹੋਰ ਦਵਾ ਦਾ ਕਿਹੜਾ?
ਦੱਸ ਦੇਖ ਲਈ।
ਤਾਰਾਂ ਤੂੰ ਮਾਰ ਕੇ ਦੇਖ ਲੈ ਬਾਈ।
ਕੋਈ ਨਾ।
ਹਾਂ, ਚੈੱਕ ਪਾਸ ਕਰ ਲਓ ਆਪਦੀ।
ਇਹ ਨਹੀਂ ਪਾਸ ਤਾਂ ਕਰਨਾ ਹੱਕ ਬਣਦਾ ਤੇਰਾ। ਫਿਰ ਕਹੇਗਾ ਬਈ ਇਹਦੇ ਥਣ ਚ ਛਾਲਾ ਪੈਂਦਾ ਹੈ ਬਈ, ਆਹ ਹੋ ਗਿਆ ਬਈ, ਬਾਹ ਹੋ ਗਿਆ, ਪਿੱਛੋਂ ਨਿਕਲਦਾ ਨਹੀਂ ਚੋਂ ਨਿਕਲਦਾ ਹੈ। ਬਸ ਬਸ ਖਾਲੀ ਨਾ ਕਰ। ਡਿਊਟੀ ਕੋਈ ਹੈ ਤਾਂ ਨਹੀਂ ਪ੍ਰੋਬਲਮ ਹੈ?
ਠੀਕ ਠੀਕ ਹੈ,
ਅੱਛਾ, ਬਸ ਮੈਂ ਤਾਂ ਦੇਖ ਲਈ, ਸਹੀ ਹੈ।
ਬਾਕੀ ਤੂੰ ਦੇਖ।
ਇਹਦੇ ਲੱਗੀ ਹੋਈ ਹੈ ਤਾਰ, ਉਹ ਆਪਾਂ ਨੂੰ ਬੁੱਧੂ ਬਣਾਉਂਦਾ ਸੀ।
ਇਹ ਤਾਂ ਲਾ ਦਾਂਗੇ, ਟੂਪ ਲਾ ਦਾਂਗੇ।
ਨਾ ਇਹ ਤਾਂ ਸ- ਰਾਜੀ ਹੋਇਆ ਹੈ, ਇਹਦੇ ਤਾਰ ਲੱਗੀ ਹੋਈ ਹੈ, ਰਾਜੀ ਹੋਇਆ ਆਪਦੇ ਆਪ। ਨਾਲੇ ਹੋਰ ਹੈ, ਅੰਦਰਲਾ ਨਹੀਂ ਪਾਟਿਆ ਹੈ ਇਹਦਾ ਮਾਸ, ਉਤਲਾ ਉਤਲਾ ਪਾਟਿਆ ਹੈ ਤਾਰ ਨਾਲ। ਜੇ ਅੰਦਰਲਾ ਪਾਟ ਜਾਂਦਾ ਦੁੱਧ ਨਿਕਲਣ ਲੱਗ ਜਾਂਦਾ। ਦੋ ਟੂਪਾਂ ਹੁੰਦੀਆਂ ਨੇ ਨਾ ਬੱਕਰੀ ਦੇ ਉੱਤੇ ਥੱਲੇ।
ਚੱਲ ਦੇਖ ਵੇ ਝੱਟ।
ਮੈਂ ਤਾਂ ਕਹਿੰਦਾ ਸੀ ਜਾਣੇ ਦੇ।
ਕੁਛ ਨੀ ਹੁੰਦਾ।
ਹਾਂ, ਕੀ ਮੰਗਿਆ ਮੁੰਡਿਆ?
ਕਦਾ ਸੀ।
ਬਾਹਲਾ ਹੈ ਇੱਕ ਦਸ ਤਾਂ ਤੂੰ ਮੈਨੂੰ ਲੱਗਦਾ ਦੋ।
ਬੱਕਰੀ 'ਚ ਵੀ ਕਮੀ ਦੱਸ ਦੋ ਕੋਈ।
ਬੱਕਰੀ ਦਾ ਕਿਹੜਾ ਮੇਮ ਹੈ, ਬੱਕਰੀ ਉਹ ਹੈ।
ਬੱਕਰੀ ਤਾਂ ਬੱਕਰੀ ਹੋਊਗੀ, ਤੁਸੀਂ ਕਿਹੜਾ ਉਰੇ ਮੇਮ ਲੈਣ ਆਏ ਹੋ, ਬੱਕਰੀ ਵੀ ਲੈਣ ਆਏ ਹੋ।
ਬੱਕਰੀ ਠੱਕਰੀ ਗਊ ਜੰਜਾਲ, ਦੁੱਧ ਪੀਣਾ ਜੇ ਕਹਿੰਦਾ ਮੈਂ ਦਾ ਬੱਚਾ ਪਾਲ, ਨਹੀਂ ਕਰਦੇ ਟਾਲ, ਦੁਨੀਆ ਕੱਢੂ ਗਾਲ, ਬੱਕਰੀ ਨਾ ਪਾਲ। ਓ ਰੁਪਈਆ ਮਿੱਤਰਾ ਤੈਨੂੰ ਅਠਾਰਾਂ ਹਜ਼ਾਰ ਦੇ ਦਾਣੇ ਆ।
ਨਾ ਨਾ,
ਕਿਉਂ ਵੀ ਤੈਨੂੰ
ਠੀਕ ਹੈ।
ਅੱਜ ਦੇ ਜ਼ਮਾਨੇ 'ਚ ਅਠਾਰਾਂ ਹਜ਼ਾਰ ਦੀ ਹੋਏ ਇਹ ਦੇਸੀ ਬੱਕਰੀ ਹੈ, ਕੋਈ ਅੰਬਰਸਰੀ ਨਹੀਂ ਹੈਗੀ।
ਦੇਸੀ ਹੈ ਇਹ।
ਉਹ ਦੇਸੀ ਆ ਕਿ ਕੱਲੇ ਕੰਨਾਂ ਨੂੰ ਕੀ।
ਨੱਕ ਦਾ
ਅੱਖਾਂ ਵੀ ਲਾ ਲੈ।
ਓਏ ਓਏ ਨੱਕ ਨਕੌੜਾ ਦੇਖ ਲਿਆ,
ਨੱਕ ਦੇ ਨਕੌੜਾ ਦੇਖੋ। ਲੈ, ਕਮਾਲ ਦੀ ਗੱਲ ਹੈ।
ਕੱਦ ਨਹੀਂ ਕੋਈ ਹੋਰ ਨਹੀਂ, ਐਡਡੀਆਂ ਤਾਂ ਕੁੱਤੀਆਂ ਫਿਰਦੀਆਂ ਨੇ ਬੱਚੇ ਦੇਣ ਵਾਲੀਆਂ, ਬਾਹਰਲੇ ਪਾਕਿਸਤਾਨ ਚੋਂ ਆਈਆਂ ਹੋਈਆਂ ਆ ਬੁਲੀ ਜੀਆਂ। ਕੱਲ ਦੇਖ ਕੇ ਆਵਾਂ ਇੱਕ ਫਾਰਮ 'ਚ ਬੁਲੀ ਕੁੱਤਾ ਐਡਾ ਇਹੋ ਜਿਹੇ ਰੰਗ ਦਾ ਹੈ।
ਦੇਖੋ,
ਹਿਸਾਬ ਨਾਲ ਦੇਖਦਾ ਜੇ ਦੇਣੀ ਆ ਮੁੰਡੇ ਦਾ ਕਰਦੇ ਮਨ ਰਾਜੀ।
ਇੱਕ ਪੰਜ ਦੀ ਲੈ ਜਾਓ ਐਂਡ।
ਐਂਡ ਹੈਗਾ ਕੋਈ ਦਮ ਤੇਰੇ ਚ?
ਤੇਰੇ ਤੇ ਛੱਡੀ ਨਹੀਂ ਜਾਣਦਾ ਉਹ।
ਪੱਚੀ ਹਜ਼ਾਰ ਦੀ ਦੇ ਯਾਰ, ਛੱਡ ਗੱਲਾਂ ਸਾਰੀਆਂ।
ਨਾ ਨਾ।
ਹੈ
ਉਹ ਪੰਜ ਲਿਆ ਰਾਜੂ, ਤੂੰ ਦਸ ਵਧ ਗਿਆ।
ਨਾ ਦਸ ਤਾਂ ਨਹੀਂ ਵਧਿਆ, ਮੈਂ ਤਾਂ ਸੱਤ ਵਧਿਆ।
ਸੱਤ।
ਸੱਤ
ਹੁਣ
ਉੱਥੋਂ ਨਾ ਵਧੀ
ਵ
ਵੀ ਥੱਲੇ ਲਾ।
ਜਿੱਥੇ ਕਿਹਾ ਹੋਇਆ ਤੈਨੂੰ ਬਾਈ, ਉੱਥੋਂ ਨਾ ਵਧੀ ਜਿੱਥੇ ਕਿਹਾ ਹੋਇਆ ਤੈਨੂੰ।
ਸੱਤ ਹੈ, ਸੱਤ ਵਧਿਆ,
ਹੁਣ ਵੀ ਲਾ ਲਾ ਥੱਲੇ।
ਸੱਤ ਹਜ਼ਾਰ ਵਧ ਗਿਆ ਬਾਈ।
ਨਾ ਨਾ
ਬੰਦੇ ਨੂੰ ਵੀ ਥੱਲੇ।
ਆ ਸਹੀ ਲਾਈਨ ਤੇ।
ਨਾ, ਠੀਕ ਹੈ ਨਹੀਂ।
ਨਹੀਂ
ਨਾ ਨਾ।
ਉਹ ਠੀਕ ਹੈ,
ਨਹੀਂ ਨਹੀਂ, ਢਿੱਡ ਵੀ ਬੜਾ ਤੇਰਾ, ਪਾਣੀ ਦਾ ਤੌੜਾ ਹੀ ਪੀਂਦਾ ਹੋਵੇਗਾ। ਹੋਰ
ਠੀਕ ਹੈ ਯਾਰ, ਗਾਂ ਸਾਡੀ ਕਿਸਮਤ ਆ, ਭਰਾਵਾਂਗੇ ਨੂੰ ਰਹੂ ਕਿ ਨਾ ਰਹੂਗਾ ਭਾਈ।
ਦੰਦ ਕਿਵੇਂ ਆ? ਦੰਦ ਦਿਖਾਈ।
ਪੂਰੇ ਆ।
ਹਾਂ, ਬੱਕਰੀ ਅੱਧੀ ਆ ਬਾਬੇ, ਅੱਠ ਦੰਦ ਪੂਰੀ ਹੋ ਗਈ। ਲੈ ਦੇ ਬਾਈ,
ਦੱਸੋ ਤਾਂ ਸਹੀ।
ਤੀਹ ਹਜ਼ਾਰ ਦੀ ਬੱਕਰੀ ਵਿਕਦੀ ਐ।
ਨਾ ਜੀ ਨਾ।
ਹੈ ਪੈਂਤੀ ਹਜ਼ਾਰ ਦੀ, ਚਾਲੀ ਹਜ਼ਾਰ ਦੀ ਤਿੰਨੇ ਬੱਕਰੀ।
ਨਾ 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 ਨਾ, ਇੱਕ ਲੱਖ ਦੋ ਹਜ਼ਾਰ ਦੀ ਹੈ।
ਇਹ ਤਾਂ ਦੇਣ ਵਾਲੀ ਗੱਲ ਨਹੀਂ ਤੇਰੀ,
ਦੇਣੀ ਨਹੀਂ ਇਹਨੇ।
ਦੇ ਵੇਚਣੀ ਐ ਮੈਂ ਉਰੇ, ਹੋਰ ਕੀ ਮਿੱਟੀ ਕੱਢਣਾ ਆ?
ਬੱਕਰੀ ਨਹੀਂ ਤਾਂ ਦੇਣੀ। ਤੂੰ ਤਾਂ ਮਿੱਟੀ ਕੱਢਣ ਰੋਜ਼ ਹੀ ਉਹਨਾਂ ਦੇ ਇੱਜੜ ਚਾਰਨ, ਮਿੱਟੀ ਕੱਢਣ ਤਾਂ ਆਉਂਦੇ ਨੇ ਥਾਲ 'ਚ ਲੈ ਕੇ ਸੌ ਸਮਾਨ, ਦੀਵੇ ਦੂਵੇ ਚਿਰਾਗ ਚਰੂਗ ਧੂਫਾਂ ਬੱਤੀਆਂ ਦਾਣੇ ਦੂਣੇ, ਜੇ ਬੁੜੀਆਂ ਸੌ ਕੁਛ ਲੋਗੜ ਲਾਗੜ ਦੀਆਂ ਪੱਤੀਆਂ ਪੁੱਤੀਆਂ ਜਾਂ ਰੁਮਾਲ ਨਾਲ ਢੱਕ ਕੇ। ਦੱਸ ਤੇਰੇ ਲਵੇ ਕੀ ਆ ਹੋਰ ਸਿਸਟਮ? ਕੱਲੀ ਬੱਕਰੀ ਫੜੀ ਖੜਾ ਤੂੰ, ਕਿਹੜੀ ਮਿੱਟੀ ਕੱਢਣਾ? ਤੂੰ ਤਾਂ ਮਿੱਟੀ ਸਾਡੀ ਕੱਢਣ ਆਇਆ ਪੈਰਾਂ ਦੀ,
ਕਿਸੇ ਦੀ ਤਾਂ ਕੱਢ ਨਿਕਲੂਗੀ।
ਸਾਡੀ ਮਿੱਟੀ ਕੱਢਦਾ ਬਾਈ ਤੂੰ, ਮਿੱਟੀ ਨਹੀਂ ਕੱਢਣ ਆਇਆ। ਸਾਡੀ ਮਿੱਟੀ ਲਿਕੜੂਗੀ, ਤੇਰੀ ਨੀ ਲਿਕੜਦੀ। ਕਈ ਦੇਵੀਆਂ ਮਨਾਉਣੀਆਂ ਪੈਣਗੀਆਂ ਪੈਸੇ ਦੇਣ ਵਕਤ ਵੀ ਮਾਈ ਕਰਦੇ ਕਿਧਰੋਂ ਕਿਰਪਾ ਹੈ ਬਈ। ਠੀਕਰੀਆਂ ਨਹੀਂ ਇਕੱਠੀਆਂ ਹੁੰਦੀਆਂ, ਆਥਣ ਤੇ ਲੱਖ ਕਰਦੇ ਜਾ। ਮੈਂ ਤੇਰਾ ਚੇਲਾ ਬਣ ਕੇ ਜਾਊਂ ਅੱਜ, ਬਾਰਾਂ ਸੌ ਰੁਪਈਆ ਇੱਕ ਪੱਗ ਦੇ ਕੇ ਜਾਊਂਗਾ, ਸੁਣਦੀ ਐ ਵੀਡੀਓ, ਨਹੀਂ ਫਿਰ ਮੈਨੂੰ ਦੇ ਚੇਲਾ ਬਣ ਮੇਰਾ।
ਮੈਂ ਤਾਂ ਚੇਲਾ ਬਣਾ ਜੀ ਗੱਲ।
ਆਥਣ ਤੇ ਬਿਨਾਂ ਨਸ਼ੇ ਤੋਂ ਚੱਲੀ ਮੇਰੇ ਨਾਲ, ਨਾਲੇ ਸਾਰਾ ਦਿਨ ਪਕਾਈ ਕੁੱਟੀ ਕਿਉਂ ਵੀ ਸਵਾਦ ਤਾਂ ਤਾਂ ਹੈ। ਆ ਗਿਆ ਰੇ ਬੱਕਰੀ ਵੇਚਣ, ਲੈ ਲਓ ਬੱਕਰੀ, ਲੈ ਲਓ ਬੱਕਰੀ, ਸਬਜ਼ੀ ਬਣਾਤੀ ਬੱਕਰੀ, ਲੈ ਲਓ ਨੂਣ ਤੇ ਲੱਕੜੀ। ਇਹ ਹੈ ਖਾਣ ਵਾਲੀ ਕੱਕੜੀ, ਬੱਕਰੀ ਕੱਕੜੀ। ਮੱਗਰ ਚਲਾਹਾ ਕਹਿੰਦਾ ਕਹਿੰਦਾ ਬੱਕਰੀ ਦਾ ਕੀ ਹੈ, ਬੱਕਰੀ ਕੱਕੜੀ ਮਿੰਟ 'ਚ ਹੋ ਜਾਂਦੀ ਹੈ।
ਚੱਲ ਰਾਜੂ ਜੇ ਨਿਬੜਦਾ ਯਾਰ ਦਫੜ ਨਮੇੜਾ।
ਇਹਨਾਂ ਦਾ ਚੰਗੀਆਂ ਕੁਛ ਨਹੀਂ, ਚੰਗੀਆਂ ਬਿੰਦਕ ਲੱਗਦੀਆਂ ਨੇ ਹੱਥਾਂ ਨੂੰ ਇਹ ਚੋਣ ਵਕਤ ਤਾਂ ਮਿੰਟ 'ਚ ਜਾਂਦੀਆਂ, ਢੇਰੀ ਹੋ ਜਾਂਦੀਆਂ ਨੇ। ਮਾੜਾ ਜਿਹਾ ਕਾਗਜ਼ ਹੱਲ ਗਿਆ, ਬੱਕਰੀਆਂ ਗੱਡੀ ਥੱਲੇ। ਵੀਹ ਥਾਵੇਂ ਬਣੀਆਂ ਨੇ ਕਹਾਣੀਆਂ ਬਾਈ।
ਨਵੇੜ ਹੋਣਾ।
ਹਾਂ ਨਿਬੜ ਗਈ ਬਸ, ਤੀਹ ਹਜ਼ਾਰ ਦੀ ਬੱਕਰੀ ਦੇ।
ਨਾ,
ਹੋ
ਉਹ ਠੀਕ ਹੈ ਠੀਕ ਹੈ ਠੀਕ ਹੈ, ਫੜ ਲੈ।
ਤੀਹ
ਪੈਂਤੀ ਲਾ ਕੇ ਤੂੰ ਤੀਹ ਤੇ ਆ ਗਿਆ।
ਚਾਲੀ ਤੇ ਪੈਂਤੀ ਲਾ ਕੇ ਫੜ।
ਹਾਂ, ਚਾਲੀ ਲਾ ਕੇ।
ਚੱਲ ਕੋਈ ਨਹੀਂ, ਮੈਂ ਭੁੱਲ ਗਿਆ, ਪੰਤਾਲੀ ਲੈ ਲੈ, ਪੰਤਾਲੀ ਲੈ ਲੈ, ਜੇ ਮੈਂ ਭੁੱਲ ਗਿਆ ਤਾਂ ਕੀ ਹੋ ਗਿਆ?
ਪੈਂਤੀ ਲਾ ਲਾ ਚੱਲ, ਪੈਂਤੀ ਲਾ ਲਾ ਚੱਲ।
ਲਾ ਦੇ ਫਿਰ ਤੁਹਾਨੂੰ ਸਾਈ ਲਾ ਦੇ।
ਲੈ ਫੜ ਪੰਤਾਲੀ ਹਜ਼ਾਰ ਦੀ ਬੱਕਰੀ ਦੇ।
ਲਾ ਫੜ ਲੈ। ਠੀਕ ਹੈ।
ਨਾ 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 ਨਾ, ਪੰਤਾਲੀ ਦਾ ਆਪਾਂ ਬਸ ਦੇ।
ਹੈਂ ਕਿਉਂ, ਕੀ ਹੋ ਗਿਆ? ਸੱਪ ਲੜ ਗਏ ਤੇਰੇ?
ਨਹੀਂ ਦੇ, ਪੈਂਤੀ ਠੀਕ ਸੀ ਇਦੋਂ ਤਾਂ ਹਾਂ।
ਕਿਉਂ? ਉਹ ਲੈ ਲੈ,
ਉਹ ਕੋਲ ਦੇਣ ਲੱਗੇ ਪੰਤਾਲੀ ਵੀ ਦੇ।
ਕਾਲੇ ਸੱਪ ਨੂੰ ਛੇੜ ਕੇ ਪਿੱਛੇ ਨਾ ਹਟ।
ਚੱਲ ਹੋਰ ਰਿਸਕ ਜਾ ਮਾੜਾ ਮੋਟਾ।
ਪੰਜਾਹ ਹਜ਼ਾਰ ਦੀ ਬੱਕਰੀ ਦੇ ਓਏ, ਮੰਨ ਜਾ।
ਨਾ ਜੀ, ਨਾ।
ਤੇਰੇ ਉੱਤੇ ਨਾ ਲਾ।
ਬਸ ਠੀਕ ਹੈ ਬਹੁਤ।
ਪੰਜਾਹ ਹਜ਼ਾਰ ਦੀ ਐਡੀ ਮੇਮ ਨਹੀਂ ਹੈਗੀ, ਛੱਡ ਦੇ ਨਾ ਬੱਕਰੀ। ਹੋ
ਨਾ ਨਾ।
ਫੜ ਸਾਈ, ਬਾਹਰ ਦਾ ਨਾ ਤੇਰੇ ਸਿਰ ਤੋਂ ਦੀ ਨੋਟ
ਚੱਲ ਠੀਕ ਹੈ ਰਾਜੂ, ਹੋਰ ਨਾ ਬਸ ਇਦੋਂ। ਉਹ ਠੀਕ ਹੈ ਰਾਜੂ, ਇੰਨਾ ਧੱਕਾ ਨਾ ਹੁਣ ਕਰ।
ਹੈ।
ਠੀਕ ਹੈ ਤੂੰ ਤਾਂ ਠੀਕ ਹੈ ਕਿ ਨਹੀਂ?
ਠੀਕ ਹੈ ਠੀਕ ਹੈ, ਇੰਨਾ ਧੱਕਾ ਨਾ ਹੋਰ ਦੱਸ।
ਨਹੀਂ ਇਹਦੇ ਚ ਤੈਨੂੰ ਇੱਕ ਗੱਲ ਸੁਣਾ, ਸੁਣ ਸੁਣ, ਸਾਡੀ ਸਾਰੀ ਉਮਰ ਲੰਘ ਗਈ ਬੱਕਰੀਆਂ 'ਚ, ਬੱਕਰੀਆਂ ਦੀ ਦਿੱਤਾ ਖਾਂਦੇ ਹਾਂ ਅਸੀਂ, ਕੋਈ ਹੋਰ ਅਸੀਂ ਕੁਛ ਨਹੀਂ ਕਰਿਆ।
ਖਾਲੀ ਬੱਕਰੀ ਹੈ ਯਾਰ।
ਇਹਦੇ ਚ ਤੈਨੂੰ ਇਹੋ ਜਿਹਾ ਕੀ ਖੂਬੀਆਂ ਥਈਆਂ ਜਿੱਤੇ ਪੰਜਾਹ ਹਜ਼ਾਰ ਲਾਤਾ?
ਮੈਨੂੰ ਥਈਆਂ ਨੇ ਆਪ ਨੂੰ, ਜਿਹੜਾ ਮੇਰੇ ਮਨ ਚ ਆ ਗਈ ਜਾਂ ਗੱਲ ਜਿਹੜੀ ਆ ਗਈ ਬਸ ਤਾਂ ਲੈਂਦਾ ਸੀ ਮੈਂ।
ਅੱਛਾ ਅੱਛਾ, ਵੀ ਮਨ ਪਸੰਦ ਕਰੀਏ ਤੈਂ,
ਹਾਂ,
ਠੀਕ ਹੈ ਗੱਲ ਬਾਈ, ਦਿਲ ਨੂੰ ਲੱਗ ਗਈ, ਦਿਲ ਨੂੰ ਲੱਗ ਗਈ ਬੱਕਰੀ।
ਦਿਲ ਨੂੰ ਲੱਗ ਗਈ।
ਦਿਲ ਨੂੰ ਛੂ ਗਈ ਬਸ ਛੂ ਗਈ ਅੱਜ ਸਹੀ ਗੱਲ ਆ, ਕੋਈ ਐਸੇ ਹੋਣੀ ਤੇ ਤੇ
ਸਹੀ ਗੱਲ ਹੈ ਬਾਈ।
ਤਿੰਨ ਮੰਡੀਆਂ ਹੋ ਗਈਆਂ ਮੇਰੀ ਅੱਖ ਤੇ ਹੈਗੀ ਤੀ।
ਬਸ ਠੀਕ ਹੈ, ਵਧੀਆ ਗੱਲ ਹੈ।
ਅੱਛਾ, ਤਿੰਨ ਮੰਡੀਆਂ ਹੋ ਗਈਆਂ। ਇਹ ਮੁੰਡਾ ਕਹਿੰਦਾ ਵੀ ਤਿੰਨ ਮੰਡੀਆਂ ਹੋ ਗਈਆਂ। ਬਾਬਾ ਜੀ ਮਾੜਾ ਜਿਹਾ ਪਿੱਛੇ ਨੂੰ ਆ ਵੀਡੀਓ ਬਣ ਗਈ ਇੱਥੇ ਆ। ਆਈ ਬਸ ਗੁੱਸਾ ਨਾ ਕਰੀ, ਇੱਥੇ ਇੱਧਰਲੀ ਸਾਈਡ ਸਾਡੇ ਬਾਪਾਂ ਵਰਗੇ ਜੇ ਭਰਾ ਮੰਨ ਲੈ, ਪਿੱਛੇ ਨੂੰ ਮਾੜਾ ਜਿਹਾ, ਇਹਨਾਂ ਦੀ ਵੀਡੀਓ ਵਿਚਾਰਿਆਂ ਦੀ ਖਰਾਬ ਨਾ ਹੋਵੇ।
ਨਾ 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 ਗੁੱਸਾ ਲੈ ਲੈ
ਬਸ ਹਟ ਜਾ। ਤਿੰਨ ਮੰਡੀਆਂ ਹੋ ਗਈਆਂ, ਮੁੰਡੇ ਨੂੰ ਕਰਦੇ ਮੁੰਡੇ ਦਾ ਮਨ ਰਾਜੀ।
ਮੁੰਡੇ ਨੇ ਵੀ ਚਾਲੀ ਬੱਕਰੀਆਂ ਚੋਂ ਛਾਂਟ ਕੇ ਕੱਢੀ ਐ।
ਤੂੰ ਵੀ ਤਾਂ ਰਿਸ਼ਤਾ ਛਾਂਟ ਕੇ ਲਵੇਂਗਾ।
ਮੇਰਾ ਤਾਂ ਜਵਾਕ ਵੀ ਹੋ ਗਿਆ ਹੁਣ।
ਅੱਛਾ ਹੋ ਗਿਆ, ਮੈਂ ਤਾਂ ਐ ਹੋਇਆ ਕੁਮਾਰੀ ਫਿਰਦਾ ਜੇ। ਫਿਰ ਕੋਈ ਗੱਲ ਨਹੀਂ ਭਾਈ, ਸ਼ਾਬਾਸ਼, ਚੱਲ ਤੂੰ ਵਿਆਹਿਆ ਤਾਂ ਗਿਆ, ਮੈਨੂੰ ਤਾਂ ਇਹਦੀ ਕਿਤੇ ਉਹੀ ਫਿਰਦਾ ਹੈ।
ਤੈਨੂੰ ਵਿਆਹ ਦਾ ਅੱਜ ਹੀ।
ਠੀਕ ਹੈ ਰਾਜੂ, ਬਸ ਇਦੋਂ ਇਦੋਂ ਨਾ ਬਣੀ ਰਾਜੂ। ਠੀਕ ਹੈ, ਆਪਾਂ ਨੇ ਇੰਡੀ ਲਾਤਾ ਯਾਰ।
ਹੁਣ ਤੂੰ ਪਿੱਛੇ ਐ
ਹਾਂ
ਤਦਾ ਮੇਰੀ ਜਾਨ ਨੂੰ ਸਿਆਪਾ ਛੇੜਤਾ ਇਹ। ਹੁਣ ਤੂੰ ਨਹੀਂ ਲੈਂਦਾ, ਤੂੰ ਨਹੀਂ ਲੈਂਦਾ।
ਹੈਂ ਦੇਖ ਲੈ,
ਚੱਲ ਬੱਕਰੀ ਇਹ ਨਹੀਂ ਲੈਂਦਾ ਤਾਂ ਹਟ ਗਿਆ ਪਿੱਛੇ। ਮੈਨੂੰ ਦੇਵੇਂਗਾ ਬੱਕਰੀ?
ਹੁਣ ਲੈ ਜੀ ਮੈਨੂੰ
ਪੰਜਾਹ ਹਜ਼ਾਰ ਦੀ ਬੱਕਰੀ ਦੇ। ਹੋਰ ਦੇਣੀ ਕਿੰਨੇ ਦੀ? ਇੱਕੋ ਦੱਸ ਦੇ।
ਲੱਖ ਦੀ।
ਦੋ ਹਜ਼ਾਰ ਘਟੇਗਾ।
ਹੋਰ ਕੀ।
ਇਹ ਮੈਂ ਦੀ ਪੰਜ ਪੰਜ ਹਜ਼ਾਰ ਚੜੀ ਇਹਨਾਂ ਤੂੰ ਦੋ ਹਜ਼ਾਰ ਘੱਟਦਾ, ਇਹ ਦਸ ਹਜ਼ਾਰ ਚੜ ਗਿਆ।
ਬੰਦਾ ਕਿਹਾ ਜਾ ਫੁੱਟੇ ਹੋਏ ਨਾਲ ਮੱਥਾ ਲੱਗ ਗਿਆ, ਜਮੀ ਫੁੱਟਿਆ ਹੈ ਬੰਦਾ।
ਅਠਾਰਾਂ ਤੋਂ ਦੇਖ ਲੈ ਤੂੰ, ਤੂੰ ਚਾਰ ਹਜ਼ਾਰ ਘਟਿਆ ਉਦੋਂ ਦਾ।
ਬੰਦਾ ਕਿਹਾ ਜਾ ਯਾਰ ਇਹ ਕੋਈ ਹਿਸਾਬ ਚ ਆ ਜੇ ਵੇਚਣੀ ਹੈ।
ਤੂੰ ਵੇਚਣੀ ਆ ਦੱਸ,
ਦੋਨੇ ਇੱਕੋ ਜਿਹੇ।
ਜੇ ਰੱਖਣੀ ਆ ਤਾਂ ਦੇਖ ਲੈ,
ਹੈ ਕੀ ਆ ਬਾਈ?
ਨਾ ਸਹੀ ਦੱਸਿਆ ਜੀ ਤੁਹਾਨੂੰ।
ਫਿਰ ਨਾ ਲੈ ਯਾਰ ਪੰਗਾ, ਹਟੇ ਜਾ ਪਿੱਛੇ, ਜ਼ਰੂਰੀ ਤਾਂ ਨਹੀਂ
ਦੇਖ ਲੈ ਦੇਖ ਲੈ,
ਹੈ। ਫਿਰ ਤਾਂ ਮੈਨੂੰ ਸਿਰੇ ਲਾਉਣ ਦੇ ਸੱਟ।
ਬਸ ਇੱਕ ਲਾ ਦੇ
ਸੱਠ ਹਜ਼ਾਰ ਦੀ ਦਿਓ ਬੱਕਰੀ,
ਨਾ ਨਾ
ਤੇਰਾ ਹੁਣ ਤੇ ਫੜ ਲਾ,
ਬਸ, ਫੇਰ ਨਹੀਂ ਬਸ।
ਠੀਕ ਹੈ,
ਉਹ ਫੜ ਲਾ। ਸਹੀ ਆ, ਸਹੀ ਆ,
ਹੁਣ ਤਾਂ
ਉਹ ਫੜ ਲੈ
ਫੜ ਲਾ,
ਬਹੁਤ
ਸੱਠ ਹਜ਼ਾਰ ਦੀ ਬੱਕਰੀ ਵਿਕਦੀ ਹੈ ਤੇਰੀ।
ਸਹੀ ਆ, ਸਹੀ ਆ ਹੁਣ ਤੇ।
ਹੁਣ ਤਾਂ ਸਹੀ ਹੈ ਯਾਰ।
ਹਾਂ, ਹੁਣ ਸਹੀ ਆ।
ਨਾ ਠੀਕ ਹੈ।
ਫੜ ਲਾ ਯਾਰ।
ਸਹੀ ਹੈ ਬਸ ਰਾਜੂ,
ਹਾਂ।
ਹੋ
ਨਾ ਜੀ
ਬਸ ਇਹ ਦੂਆ ਨਾ ਬਸ।
ਸੱਠ ਹਜ਼ਾਰ ਦੀ ਬੱਕਰੀ ਦੇ ਦੇ।
ਚਲਾ ਖੁੰਨੀ ਦੀ ਮੈਂ ਸੀ ਆ ਮੈਂ
ਹਾਂ ਮੈਂ ਤਾਂ ਸਹੀ ਗੱਲ ਹੈ
ਪੰਜ ਮਹੀਨਿਆਂ ਦੀ ਗੱਭਣ, ਮਗਰ ਕੱਟੀ, ਮੈਸ ਵਿਕ ਗਈ ਬਾਈ। ਔਰ
ਹਾਂ ਹੁਣ ਉਹ ਬਾਖੜ ਆ ਜਾਂਦੀ ਹੈ, ਬਾਖੜ ਮੱਝ ਦੇ
ਬਾਖੜ ਆ ਜਾਂਦੀ ਹੈ ਜੀ, ਤਾਂ ਹੀ ਕਿਹਾ ਮੈਂ।
ਰਾਜੂ।
ਬਰੋਬਰ ਵਿਕਦੀ ਹੈ ਤੇਰੀ ਬੱਕਰੀ। ਖੜ ਜਾ ਯਾਰ, ਓਏ ਪਿੱਛੇ ਹਟ, ਲੈ ਲੈ ਪਿੱਛੇ ਹਟ,
ਨਹੀਂ ਨਹੀਂ ਕਾਹਨੂੰ, ਉਹ ਨਹੀਂ ਉਹ ਨਹੀਂ ਨਹੀਂ ਉਹ ਨਹੀਂ ਕਾਹਨੂੰ ਯਾਰ, ਕਾਹਨੂੰ ਤੂੰ ਹੋਰ
ਖੜ ਜਾ, ਕੋਈ ਖੜ ਜਾ।
ਉਹ ਤੂੰ ਪਰੇ ਹੋ ਯਾਰ। ਕਿਉਂ ਓਏ?
ਉਹ ਕਾਹਨੂੰ ਮਰਾਉਣਾ ਤੂੰ ਮੈਨੂੰ, ਸਹੀ ਲਾ ਤੇ
ਦੋ ਤੇ ਸੱਠ ਦੀ
ਨਾ
ਬਾਟ
ਬਸ ਯਾਰ ਰਾਜੂ ਮੰਨਦਾ ਉਹ ਨਹੀਂ ਨਹੀਂ ਨਹੀਂ।
ਉਰੇ ਲਿਆ ਬੱਕ- ਓਏ ਖੜ ਜਾ ਯਾਰ, ਨੋਟ ਪਾੜੇਗਾ ਤੂੰ, ਪਿੱਛੇ ਹਟ ਯਾਰ, ਇੱਧਰ ਨਿਕਲ ਬਾਹਰ ਆ। ਉਰੇ ਆ ਓਏ।
ਆਪ ਕਰ ਬਈ ਵਿਚਾਲੇ।
ਹੈਂ?
ਕਰ ਲਾ ਹੁਣ ਤੇ ਹੁਣ ਲੈ ਲੈ ਯਾਰ ਹੁਣ।
ਮੈਂ ਤੂੰ ਦੇ ਦੇ।
ਤੈਂ ਨਹੀਂ ਲੈਣੀ, ਜਮੀ ਨਾ ਲਈ, ਮੈਂ ਉੱਟੂ ਬੱਕਰੀ ਯਾਰ।
ਬਸ ਫਿਰ ਆਪਾਂ ਤਾਂ ਪੈਂਹਠ ਤੋਂ ਵੱਧ ਲੈਂਦੇ ਨਹੀਂ।
ਆ ਬਣਦੀ ਆ ਵੀਡੀਓ, ਜੇ ਬੱਕਰੀ ਨਹੀਂ ਤਾਂ ਲੈਣੀ, ਬੱਕਰੀ ਮੈਂ ਲੈ ਲੂੰ।
ਪੈਂਹਠ ਪੈਂਹਠ ਹਜ਼ਾਰ ਤੱਕ ਆਪਾਂ ਲੈਂਦਾ।
ਪੈਂਹਠ ਹਜ਼ਾਰ ਦੀ ਦਿੰਨਾ?
ਨਾ।
ਬਸ ਫੇਰ ਨਹੀਂ ਲੈਂਦੇ।
ਉਹ ਤੈਨੂੰ ਖਾ ਜਾਣੋ ਜਿਉਂਦੇ ਹੀ ਕੁੱਤੇ। ਇਹੋ ਜਿਹਾ ਬੰਦਾ ਕਿੱਧਰੋਂ ਆਇਆ ਇਹ ਬੁੜੇ ਦਾ ਮੁੰਡਾ? ਉਹ ਬੁੜੇ ਨੂੰ ਵੀ ਬੁਲਾ ਲਓ, ਸੋਟੀ ਜਿਹੜਾ ਕਿੱਥੇ ਆ ਉਹ ਘਰੇ ਵਗ ਗਿਆ।
ਨਹੀਂ, ਘਰੇ ਵਗ ਗਿਆ। ਉਹ ਅਸੀਂ ਬਰੀਡ ਤਿਆਰ ਕਰ ਲਾਂਗੇ।
ਹੋਰ ਸਹੀ ਦੱਸ ਦੇ ਬਾਈ ਬਣ ਕੇ ਕਿੱਥੇ ਦੇਣੀ?
ਨੱਬੇ ਦੀ ਲੈ ਲਓ।
ਲੈ ਵੀ ਮਿੱਤਰਾ ਦਸ ਘਟ ਗਿਆ,
ਬਸ ਇਦੋਂ ਆਪਾਂ ਵੱਧ ਗਾਹਕ ਨਹੀਂ ਹੈਗੇ, ਪੈਂਹਠ ਹਜ਼ਾਰ ਤੋਂ।
ਲਾ ਦੇ ਪਥਰੀ ਥੱਲੇ ਦੀਵਾ।
ਉਹੀ ਨਾ ਕਿਤੇ ਦੀਵਾ ਗੁੱਲ ਹੋ ਜੇ।
ਦੇਣੀ ਆ ਬੱਕਰੀ?
ਦੇਣੀ ਹੈ ਦੇ।
ਲਿਆਉਣਾ ਹੱਥ ਕਰ, ਜੇ ਵੇਚਣੀ ਐ। ਹੁਣ ਤੇਰੀ ਮਰਜ਼ੀ ਐ, ਏਦੂ ਬਾਅਦ ਸਾਡੀਆਂ ਵੀ ਸੱਟਾਂ ਮੁੱਕ ਗਈਆਂ।
ਹਾਂ। ਹੂੰ।
ਹੋ
ਦੱਸੋ। ਲੈ,
ਮਰਵਾਊਗਾ ਪਤਾ ਨਹੀਂ।
ਦੇਖ ਲੈ, ਤੇਰੀ ਮਰਜ਼ੀ ਐ। ਹੁਣ ਲੱਸੀ ਨੂੰ ਜਾਮਣ ਲਾਈ ਨਾ ਲਾਈ, ਦੁਬਾਰੇ ਅਸੀਂ ਲਾਉਣਾ ਨਹੀਂ।
ਦੱਸੋਗੇ ਤਾਂ ਫੇਰ ਹੀ ਹੈ। ਲੈ ਜੇ ਜੇ ਦੱਸ।
ਪੂਰੀ ਸੱਤਰ ਹਜ਼ਾਰ ਦੀ ਦਿਓ ਬੱਕਰੀ।
ਚੱਕ ਓਏ, ਹੁਣ ਹੋ ਗਈ, ਸਹੀ ਗੱਲ ਆ।
ਹੈ ਹੋ
ਕਾਕਾ ਠੀਕ ਹੈ ਬਹੁਤ।
ਨਾ ਨਾ।
ਹੈ ਕਾਤੋਂ?
ਬਸ ਰੇ ਨੀ ਰਾਜੂ, ਬਸ ਉਹ ਬਸ ਬਸ ਬੜਾ ਬਾਬਾ ਬੜਾ।
ਕੀ ਗੱਲ ਵਿਕਾਸ ਤੋਂ ਖੜ ਯਾਰ।
ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਨਹੀਂ, ਉਹ ਨਹੀਂ, ਉਹ ਨਹੀਂ, ਨਹੀਂ, ਕੋਈ
ਓਏ ਹੱਥ ਨੂੰ ਹੱਥ ਮਿਲਿਆ, ਭੱਜਦਾ ਕਾਹਨੂੰ ਐ? ਹਰਾ ਭੱਜਦਾ ਕਾਹਨੂੰ ਇੱਧਰ ਆ? ਓਏ ਇੱਧਰ ਅੱਜ ਵੱਡਾ ਜਵਾਨ।
ਉਹ ਨਹੀਂ ਨਹੀਂ।
ਲੈ ਮਾੜੀ ਮੋਟੀ ਸੱਟ ਨਾ ਮਰਦਾ ਤੂੰ।
ਰਾਜੂ
ਉਹ ਦੇ ਦੇ ਸੱਤਰ ਹਜ਼ਾਰ ਬਹੁਤ ਹੈ।
ਨਾ ਹੁਣ ਤਾਂ ਫਿਰ ਬਹੁਤ ਲੱਗ ਗਿਆ ਸੱਤਰ ਹਜ਼ਾਰ
ਹਾਂ, ਸੱਤਰ ਹਜ਼ਾਰ ਥੋੜਾ ਨਹੀਂ ਹੈਗਾ। ਹਾਂ, ਸੱਤਰ ਹਜ਼ਾਰ ਹੈ।
ਬਹੁਤ ਬਹੁਤ ਲੱਗ ਗਿਆ, ਬਹੁਤ ਲਾਤਾ ਬਾਈ।
ਬਹੁਤ ਲੱਗ ਗਿਆ।
ਲੈ ਵੀ ਆ ਬੱਕਰੀ ਦੇ ਸੱਤਰ ਹਜ਼ਾਰ ਰੁਪਈਆ ਲੱਗਿਆ ਰੱਲੀ ਦੀ ਮੰਡੀ। ਕਿਹੜਾ ਪਿੰਡ ਹੈ ਤੁਹਾਡਾ? ਰੱਲੀ ਹੈ?
ਰੱਲੀ ਰੱਲੀ।
ਤੇਰੀ ਆਪਦੀ ਬੱਕਰੀ ਹੈ? ਐ ਬੰਦੇ ਦੀ ਬੱਕਰੀ ਦੇ ਸੱਤਰ ਹਜ਼ਾਰ ਰੁਪਈਆ ਲੱਗਿਆ ਜੀ ਅੱਜ ਵੀਡੀਓ ਦੇ ਵਿੱਚ। ਲੈਂਦਾ ਕਿੱਥੇ ਦਾ ਤੇ ਉਹ ਮੁੰਡਾ?
ਰੱਲੀ ਦੀ।
ਉਹ ਵੀ ਰੱਲੀ ਦੇ ਆ।
ਉਹ ਵੀ ਰੱਲੀ ਦੀ ਆ।
ਰੱਲੀ ਨੂੰ ਰੱਲੀ ਟੱਕਰ ਗਿਆ।
ਬਣ ਗਈ ਟੱਲੀ।
ਹਾਂ, ਰੱਲੀ ਨੂੰ ਰੱਲੀ ਟੱਕਰ ਗਿਆ। ਰੱਲੀ ਨੂੰ ਰੱਲੀ ਦਾ ਹੀ ਮੁੰਡਾ ਸੀ, ਰੱਲੀ ਦੀ ਵੇਚਣ ਵਾਲਾ ਸੀ, ਤੇ ਪਰ ਨਿਸ਼ਾਨ ਨੇ ਹਾਂ ਨਹੀਂ ਕਰੀ।
ਵਧੀਆ।
ਵੀਹ ਹਜ਼ਾਰ ਦਾ ਪੈਂਡਾ ਰਹਿ ਗਿਆ, ਬੱਕਰੀ ਲਵੇ ਲੱਗ ਗਈ ਸੀ, ਪਰ ਬੰਦੇ ਕਹਿੰਦੇ ਬਈ ਬੱਕਰੀ ਅਸੀਂ ਦੇਣੀ ਨਹੀਂ।
ਉਰੇ ਤਾਂ
ਸੱਤਰ ਹਜ਼ਾਰ ਇਹ ਬੱਕ- ਗੱਭਣ ਹੈ,
ਖਾਲੀ ਹੈ ਜਮਾ।
ਖਾਲੀ ਬੱਕਰੀ ਦੇ ਜੀ ਸੱਤਰ ਹਜ਼ਾਰ ਰੁਪਈਆ ਲੱਗ ਗਿਆ।
ਆਇਆ ਯਾਰ, ਓਏ ਉਰੇ ਆ, ਉਰੇ ਉਰੇ।
ਆ ਲਓ ਜੀ ਸ਼ਰਤੀ, ਕੋਈ ਨਹੀਂ ਹੁਣ ਇਹਨੂੰ ਲੈਂਦਾ, ਅਗਲਾ ਵੇਚੇ ਛੱਡੇ, ਪਤਾ ਲੈਣੀ ਨਹੀਂ। ਠੀਕ ਹੈ ਬਈ ਬੱਬੂ, ਪੈਸੇ ਪੂਰੇ ਲਾਤੇ, ਹੋਰ ਕੀ ਹੈ?
ਪੈਸੇ ਤਾਂ ਬਹੁਤ ਲੱਗਦੇ ਰਾਜੂ। ਰਾਜ
ਹੁਣੇ ਵਿਕਦੀ ਵੀ।
ਸੱਤਰ ਹਜ਼ਾਰ ਰੁਪਈਆ ਕੋਈ ਨਹੀਂ, ਫਿਰ ਮੈਂ ਰੱਖਦਾ ਬੱਕਰੀ।
ਰਾਜੂ ਉਰੇ ਦਾ ਆਇਆ।
ਉਹ ਮੈਦਾਨ ਛੱਡ ਕੇ ਭੱਜ ਗਿਆ।
ਬਹੁਤ ਲਾ ਦੇ ਕਿੱਥੇ ਦੀ ਯਾਰ, ਠੀਕ ਲਾ ਦੇ।
ਉਹ ਛੱਡ ਯਾਰ।